ਉਹਨੇ ਕਹਿੰਦਾ, ਮਾਤਾ ਵਿਆਹ ਕਰ ਲਓ, ਕਹਿੰਦਾ ਕੋਈ ਗੱਲ ਨਹੀਂ, ਆਜੂਗੀ ਤੁਹਾਡੀ ਧੀ। ਪੁਲਿਸ ਵਾਲਿਆਂ ਦਾ ਬ- ਬਿਆਨ ਆ ਕਿ ਤੁਹਾਡੀ ਧੀ ਭੱਜ ਗਈ ਹੋਈ ਤਾਂ ਫੇਰ ਕੀ ਕਰੋਗੇ? ਇਹਨੂੰ ਕਹਿੰਦੇ ਤੂੰ ਆਇਆ ਵਾਂ, ਬੋਲਦਾ ਪਿਆ ਵਾਂ, ਜੇ ਤੇਰੀ ਭੈਣ ਭੱਜ ਗਈ, ਵਿਆਹ ਕਰਾ ਲਿਆ ਹੋਇਆ, ਫੇਰ ਤੂੰ ਕੀ ਕਰੇਂਗਾ? ਇਹ ਕਹਿੰਦਾ ਸਾਨੂੰ ਇੱਕ ਪਾਸਾ ਤਾਂ ਦੱਸੋ।
ਅੱਜ ਸੱਤ ਮਹੀਨੇ ਹੋ ਗਏ, ਮੈਂ ਸਿਰਫ ਇੱਕ ਹੀ ਬੇਨਤੀ ਕੀਤੀ ਆ, ਅੱਜ ਤੱਕ ਵੀ ਇੱਕ ਹੀ ਕਰ ਰਿਹਾ ਕਿ ਮੇਰੀ ਭੈਣ ਜਿੰਦੀ ਜਾਗਦੀ ਮਰੀ ਆ, ਮੇਰੇ ਸਾਹਮਣੇ ਇੱਕ ਵਾਰੀ ਕਰ ਦਿਓ। ਜੇ ਕਿਸੇ ਨਾਲ ਵਿਆਹ ਕਰਾ ਲਿਆ ਤਾਂ ਵੀ ਦੱਸ ਦਿਓ, ਜੇ ਮਰ ਗਈ ਹੈ ਤਾਂ ਉਹਦੇ ਦਸ਼- ਜਿਹਨੇ ਮਾਰੀ ਆ ਉਹਨੂੰ ਸਜ਼ਾ ਦਿਓ।
ਪਰ ਉਹ ਜਿਹੜਾ ਬੰਦਾ ਸੀਸੀ ਕੈਮਰੇ ਦੇ ਵਿੱਚ ਉਹਦੇ ਨਾਲ ਹੱਥੋਂ ਪਾਈ ਕਰਦਾ ਦਿਖਾਇਆ, ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਨੇ। ਜਦੋਂ ਅਸੀਂ ਉਹਨੂੰ ਪ੍ਰੈਸ਼ਰ ਪਾਇਆ, ਬੋਲਿਆ, ਉਹਨੂੰ ਲੈ ਕੇ ਗਏ ਆ, ਫਿਰ ਉਹ ਮੰਨੀ ਕਿ ਵਿਜੇ ਕੁਮਾਰ ਲੈ ਕੇ ਗਿਆ।
ਉਹ ਕੌਣ ਹੈ?
ਉਹ ਉਹਨਾਂ ਦੇ ਕਿਰਾਏ ਤੇ ਰਹਿੰਦਾ ਸੀ, ਪਹਿਲਾਂ ਕਾਰਾਂ ਦੀ ਦੁਕਾਨ ਕੀਤੀ ਸੀ, ਮੇਨ ਰੋਡ ਤੇ ਘਰ ਹੈ ਤਾਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਸੀ ਉਹਨੇ, ਕ- ਦੁਕਾਨਾਂ ਲਈਆਂ ਸੀ। ਉਹ ਦੁਕਾਨਾਂ ਫਿਰ ਅਸੀਂ ਖਾਲੀ ਕਰਾਈਆਂ ਉਹਨਾਂ ਤੋਂ। ਉਹ ਪਤਾ ਨਹੀਂ ਉਹਨਾਂ ਦਾ ਕੀ ਚੱਕਰ ਬਣਿਆ ਜੀ, ਉਹ ਹੀ ਆਇਆ ਉਹਦੇ ਵਿੱਚ ਕੈਮਰੇ 'ਚ, ਉਹਦੀ ਗੱਡੀ ਆਈ, ਅਸੀਂ ਗੱਡੀ ਨੰਬਰ ਵੀ ਦਿੱਤਾ, ਸਭ ਕੁਝ ਪੁਲਿਸ ਨੂੰ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਜੀ ਹੋਈ।
ਸੁਨੀਤਾ ਦੇ ਬਿਆਨ ਤੇ ਕਿ ਸੁਨੀਤਾ ਕਹਿੰਦੀ ਵਿਜੇ ਲੈ ਕੇ ਗਿਆ, ਉਹਦੇ ਬਿਆਨ ਤੇ ਉਹਨਾਂ ਨੇ ਤਿੰਨ ਸੌ ਛਿਆਲੀ ਦਾ ਪਰਚਾ ਕੱਟਤਾ, ਆਧਾਰ ਕਾਰਡ ਤੇ ਜਦੀ ਜ਼ਮਾਨਤ ਹੋ ਗਈ ਮੁੰਡੇ ਦੀ, ਅਗਲੇ ਦਿਨ ਬਾਹਰ ਆਈ।
ਅੱਛਾ।
ਮੇਰੀ ਸਿਸਟਰ ਦਾ WhatsApp ਵੀ ਇੱਕ ਵਾਰੀ ਚੱਲਦਾ ਪਿਆ ਸੀ, ਮੈਂ WhatsApp ਦੇਖਿਆ, ਮੈਂ ਕਿਹਾ ਇਹਨੇ ਕਿੱਦਾਂ ਸੀਨ ਕਰ ਲਿਆ ਮੇਰਾ WhatsApp, ਜਿਵੇਂ ਹੁਣ ਆਪਣੇ ਸਾਰੇ WhatsApp ਲਾਉਂਦੇ ਆ, ਸੀਨ ਹੋ ਜਾਂਦਾ। ਤੇ ਮੈਂ ਕਾਲ ਕੀਤੀ, ਰਿੰਗਿੰਗ ਗਈ, ਚੱਕਿਆ ਨਹੀਂ ਕਿਸੇ ਨੇ, ਰਿੰਗ ਜਾਂਦੀ ਰਹੀ ਜਾਂਦੀ ਰਹੀ। ਅਸੀਂ ਪੁਲਿਸ ਵਾਲਿਆਂ ਨੂੰ ਫੋਨ ਮਾਰਿਆ ਸੀ ਕਿ ਜੀ ਰਿੰਗ ਜਾ ਰਹੀ ਆ ਕਿ ਪਲੀਜ਼ ਲੋਕੇਸ਼ਨ ਕਢਾਈ ਜਾਵੇ, ਕਹਿੰਦੇ ਸਰਵਰ ਡਾਊਨ ਆ।
ਤੇ ਸਾਡੇ ਨਾਲ ਦਿਨੇ ਗੱਲ ਹੋਈ ਹੈ ਕਿ ਮੈਂ ਚੌਵੀ ਤਰੀਕ ਨੂੰ ਲੁਧਿਆਣੇ ਆ ਜਾਊਂਗੀ ਮੈਰਿਜ ਤੇ। ਮੈਂ ਕਿਹਾ ਠੀਕ ਆ ਪੁੱਤਰ, ਆ ਜੀ। ਤੇ ਉਸ ਤੋਂ ਬਾਅਦ ਉਹ ਘਰ ਨਹੀਂ ਵਾਪਸ ਆਈ। ਸਾਨੂੰ ਰਾਤ ਨੂੰ ਗਿਆਰਾਂ ਵਜੇ ਫੋਨ ਆਇਆ ਕਿ ਕਹਿੰਦੇ ਤੁਹਾਡੀ ਵੀ ਬੇਟੀ ਬਾਜ਼ਾਰ ਗਈ ਸੀ ਕਿ ਵਾਪਸ ਨਹੀਂ ਆਈ। ਤੇ ਅਸੀਂ ਸਵੇਰ ਜਦੋਂ ਪਹੁੰਚੇ
ਫੋਨ ਆਇਆ ਤੁਹਾਨੂੰ ਕਿ ਤੁਹਾਡੀ ਬੇਟੀ ਵਾਪਸ ਨਹੀਂ ਆਈ?
ਸਹੁਰਿਆਂ ਦਾ ਜੀ। ਅਸੀਂ ਸਵੇਰ ਉੱਥੇ ਪਹੁੰਚੇ ਸਾਢੇ ਛੇ ਸੱਤ ਵਜੇ ਮੈਂ ਉੱਥੇ ਪਹੁੰਚ ਗਈ ਹਾਂ। ਜਦ ਜਾ ਕੇ ਦੇਖਿਆ ਸਾਡੀ ਬੱਚੀ ਸਾਨੂੰ ਕਿਤੇ ਨਹੀਂ ਮਿਲੀ। ਮੈਂ ਆਸਾ ਪਾਸਾ ਦੇਖਿਆ, ਸਾਰਾ ਦੇਖਿਆ, ਕਿਤੇ ਨਹੀਂ ਮਿਲੀ ਮੈਨੂੰ ਮੇਰੀ ਬੱਚੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਮਾਂ ਦਾ ਦਰਦ ਅਸੀਂ ਸਾਰੇ ਜਾਣਦੇ ਹਾਂ। ਇੱਕ ਨੌਂ ਮਹੀਨੇ ਪੇਟ 'ਚ ਬੱਚੇ ਨੂੰ ਰੱਖਣ ਵਾਲੀ ਮਾਂ ਦਾ ਅਗਰ ਬੱਚਾ ਜਾਂ ਜਿਗਰ ਦਾ ਟੁਕੜਾ ਕਿੱਥੇ ਚਲਾ ਜਾਵੇ ਤਾਂ ਉਸ ਮਾਂ ਨੂੰ ਜਿਹੜੀ ਹੈ ਕਿੰਨੀ ਤਕਲੀਫ ਹੁੰਦੀ ਹੈ। ਜੀਰਕਪੁਰ ਪੁਲਿਸ ਦੇ ਧੱਕੇ ਖਾਣ ਤੋਂ ਬਾਅਦ ਆਖਿਰ Ludhiana 'ਚ ਪਹੁੰਚੇ ਉਹ ਮਾਂ ਤੇ ਪੁੱਤ ਜਿਹੜੇ ਨੇ ਲਗਾਤਾਰ ਉੱਥੇ ਦੇ ਧਰ- ਅ, ਤ- ਪਰੇਸ਼ਾਨ ਹੋ ਕੇ ਪੁਲਿਸ ਦੇ ਵੱਲੋਂ ਕੋਈ ਸਹਾਨੁਭੂਤੀ ਨਾ ਮਿਲਣ ਕਰਕੇ ਮੀਡੀਆ ਸਾਹਮਣੇ ਆਏ ਨੇ ਕਿ ਮੀਡੀਆ ਇੱਕ ਚੌਥਾ ਖੰਭ ਮੰਨੀ ਗਈ ਹੈ ਕਿ ਉਹ ਆਵਾਮ ਜਿਹੜੀ ਆਵਾਜ਼ ਜਿਹੜੀ ਹੈ ਉਹ ਸਰਕਾਰ ਤੱਕ ਪਹੁੰਚ ਸਕਦੀ ਹੈ। ਲੇਕਿਨ ਅਸੀਂ ਵੀ ਆਸ ਕਰਦੇ ਹਾਂ ਕਿ ਇਸ ਮਾਂ ਦੀ ਤੇ ਇਸ ਭਾਈ ਦੀ ਮਦਦ ਕੀਤੀ ਜਾਵੇ, ਕਿਉਂਕਿ ਉਸ ਭੈਣ ਦੇ ਤਿੰਨ ਬੱਚੇ ਵੀ ਹੈਗੇ ਨੇ ਜੋ ਮਾਂ ਆਪਣੇ ਬੱਚਿਆਂ ਕੋਲ ਨਹੀਂ ਆਈ। ਅੱਠ ਮਹੀਨੇ ਲਗਾਤਾਰ ਜ਼ੀਰਕਪੁਰ ਦੇ ਵਿੱਚ ਧੱਕੇ ਖਾਦੇ ਜਾ ਰਹੇ ਨੇ, ਲੇਕਿਨ ਕੋਈ ਵੀ ਹੱਥ ਪੱਲਾ ਨਹੀਂ ਫੜਾਇਆ ਜਾ ਰਿਹਾ। ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਗੁੱਡੀ ਗਈ ਕਿੱਦਾਂ ਸੀਗੀ?
ਗੁੱਡੀ ਬਾਜ਼ਾਰ ਗਈ ਸੀ ਜੀ ਮੇਰੀ ਬੱਚੀ, ਗੁਰਪ੍ਰੀਤ ਉਹਦਾ ਨਾਂ ਹੈ, ਜੀਰਕਪੁਰ ਦੇ ਵਿੱਚ ਉਹਦੀ ਸ਼ਾਦੀ ਹੋਈ ਹੋਈ ਹੈ, ਤਿੰਨ ਉਹਦੇ ਬੱਚੇ ਨੇ। ਤੇ ਉਹ ਮੇਰੇ ਬੇਟੇ ਦੀ ਵਿਆਹ ਸੀਗਾ ਉਨੱਤੀ ਨਵੰਬਰ ਦਾ, ਬਾਜ਼ਾਰ ਗਈ ਉਹ, ਸਮਾਨ ਸਮੂਨ ਸਾਰਾ ਉਹੀ ਸ਼ੋਪਿੰਗ ਕਰਦੀ ਪਈ ਸੀ ਤੇ ਸੁਨੀਤਾ ਰਾਣੀ ਦੇ ਨਾਲ ਗਈ ਹੈ ਉਸ ਦਿਨ ਲਾਸਟ ਟਾਈਮ। ਤੇ ਸਾਡੇ ਨਾਲ ਦਿਨੇ ਗੱਲ ਹੋਈ ਹੈ ਕਿ ਮੈਂ ਚੌਵੀ ਤਰੀਕ ਨੂੰ ਲੁਧਿਆਣੇ ਆ ਜਾਊਂਗੀ ਮੈਰਿਜ ਤੇ। ਮੈਂ ਕਿਹਾ ਠੀਕ ਆ ਪੁੱਤਰ, ਆ ਜੀ। ਤੇ ਉਸ ਤੋਂ ਬਾਅਦ ਉਹ ਘਰ ਨਹੀਂ ਵਾਪਸ ਆਈ।
ਤੇ ਉਸ ਤੋਂ ਬਾਅਦ ਜਦੋਂ ਸਾਨੂੰ ਰਾਤ ਨੂੰ ਗਿਆਰਾਂ ਵਜੇ ਫੋਨ ਆਇਆ ਕਿ ਕਹਿੰਦੇ ਤੁਹਾਡੀ ਵੀ ਬੇਟੀ ਬਾਜ਼ਾਰ ਗਈ ਸੀ ਕਿ ਵਾਪਸ ਨਹੀਂ ਆਈ, ਤੇ ਅਸੀਂ ਸਵੇਰ ਜਦੋਂ ਪਹੁੰਚੇ।
ਕਿਹਦਾ ਫੋਨ ਆਇਆ ਤੁਹਾਨੂੰ ਕਿ ਤੁਹਾਡੀ ਬੇਟੀ ਵਾਪਸ ਨਹੀਂ ਆਈ?
ਸਹੁਰਿਆਂ ਦਾ ਜੀ।
ਅੱਛਾ।
ਹਾਂਜੀ, ਉਹਨੇ ਕਿਹਾ ਕਿ ਅਮ, ਬਾਜ਼ਾਰ ਗਈ ਸੀ ਕਿ ਵਾਪਸ ਨਹੀਂ ਆਈ। ਅਸੀਂ ਸਵੇਰ ਉੱਥੇ ਪਹੁੰਚੇ ਸਾਢੇ ਛੇ ਸੱਤ ਵਜੇ ਮੈਂ ਉੱਥੇ ਪਹੁੰਚ ਗਈ ਹਾਂ। ਜਦੋਂ ਜਾ ਕੇ ਦੇਖਿਆ, ਸਾਡੀ ਬੱਚੀ ਸਾਨੂੰ ਕਿਤੇ ਨਹੀਂ ਮਿਲੀ। ਮੈਂ ਆਸਾ ਪਾਸਾ ਦੇਖਿਆ, ਸਾਰਾ ਦੇਖਿਆ, ਕਿਤੇ ਨਹੀਂ ਮਿਲੀ ਮੈਨੂੰ ਮੇਰੀ ਬੱਚੀ। ਤੇ ਉਹਨੂੰ ਮੈਂ ਕਿਹਾ ਵੀ ਜਿਹੜੀ ਸਹੇਲੀ ਨਾਲ ਗਏ ਸੀ ਉਹਨੂੰ ਬੁਲਾਓ।
ਹੂੰ
ਫਿਰ ਉਹ ਸਹੇਲੀ ਨੂੰ ਅਸੀਂ ਨਾਲ ਲੈ ਕੇ ਗਏ ਕਿ ਤੁਸੀਂ ਕਿੱਥੇ ਕਿੱਥੇ ਗਈਆਂ? ਉਹ ਕਹਿੰਦੇ ਬਾਜ਼ਾਰ ਗਏ, ਬਾਜ਼ਾਰ। ਲਾਸਟ ਟਾਈਮ ਉਹ ਕਾਰਡ ਵਾਲੀ ਦੁਕਾਨ ਤੇ ਗਏ ਆ। ਫਿਰ ਉਹ ਕਾਰਡਾਂ ਵਾਲੀ ਦੁਕਾਨ ਤੋਂ ਵਾਪਸ ਆਂਦੀ ਘਰ ਨੂੰ ਦਿਖਾਈ ਦੇ ਰਹੀ ਹੈ ਇੱਕ ਸੀਸੀ ਕੈਮਰੇ 'ਚ, ਪਰ ਉਹ ਜਿਹੜਾ ਬੰਦਾ ਸੀਸੀ ਕੈਮਰੇ ਦੇ ਵਿੱਚ ਉਹਦੇ ਨਾਲ ਹੱਥੋਂ ਪਾਈ ਕਰਦਾ ਦਿਖਾਇਆ, ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਨੇ।
ਹੱਥਾਪਾਈ ਕਿਉਂ ਕਰ ਰਹੇ ਬੰਦੇ?
ਇਹ ਨਹੀਂ ਸਾਨੂੰ ਪਤਾ ਜੀ, ਉਹਨਾਂ ਨੇ ਕਿਸੇ ਨੇ ਪੁੱਛਿਆ ਨਹੀਂ। ਉਹਨੇ ਫੋ- ਮਾਰੀ ਚਪੇੜ ਮਾਰਦਾ ਵੀ ਉਹਦੇ 'ਚ ਕੈਮਰੇ 'ਚ ਆਇਆ। ਫਿਰ ਉਹ ਕੁੜੀ ਨੇ ਜਾ ਕੇ ਹਾਂਜੀ, ਹੈਗੀ।
ਵੀਡੀਓ, ਉਹ ਵੀਡੀਓ ਹੈਗੀ ਤੁਹਾਡੇ ਕੋਲ? ਅੱਛਾ।
ਉਹਨੇ ਘਰੇ ਆ ਕੇ ਕੁੜੀ ਨੇ ਦੱਸਿਆ ਨਹੀਂ ਸਹੁਰੇ ਪਰਿਵਾਰ 'ਚ ਕਿਤੇ ਵੀ। ਜਦੋਂ ਅਸੀਂ ਉਹਨੂੰ ਪ੍ਰੈਸ਼ਰ ਪਾਇਆ, ਬੋਲਿਆ, ਉਹਨੂੰ ਲੈ ਕੇ ਗਏ ਆ, ਫਿਰ ਉਹ ਮੰਨੀ ਕਿ ਵਿਜੇ ਕੁਮਾਰ ਲੈ ਕੇ ਗਿਆ।
ਉਹ ਕੌਣ ਹੈ?
ਉਹ ਉਹਨਾਂ ਦੇ ਕਿਰਾਏ ਤੇ ਰਹਿੰਦਾ ਸੀ। ਪਹਿਲਾਂ ਕਾਰਾਂ ਦੀ ਦੁਕਾਨ ਕੀਤੀ ਸੀ, ਮੇਨ ਰੋਡ ਤੇ ਘਰ ਹੈ, ਤਾਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਸੀ ਉਹਨੇ, ਕ- ਦੁਕਾਨਾਂ ਲਈਆਂ ਸੀ। ਉਹ ਦੁਕਾਨਾਂ ਫਿਰ ਅਸੀਂ ਖਾਲੀ ਕਰਾਈਆਂ ਉਹਨਾਂ ਤੋਂ। ਉਹ ਪਤਾ ਨਹੀਂ ਉਹਨਾਂ ਦਾ ਕੀ ਚੱਕਰ ਬਣਿਆ ਜੀ, ਉਹ ਹੀ ਆਇਆ ਉਹਦੇ ਵਿੱਚ ਕੈਮਰੇ 'ਚ, ਉਹਦੀ ਗੱਡੀ ਆਈ। ਅਸੀਂ ਗੱਡੀ ਨੰਬਰ ਵੀ ਦਿੱਤਾ, ਸਭ ਕੁਝ ਪੁਲਿਸ ਨੂੰ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਜੀ ਹੋਈ ਜੀਰਕਪੁਰ ਪੁਲਿਸ 'ਚ।
ਨਹੀਂ, ਅੱਠ ਮਹੀਨੇ ਤੁਹਾਨੂੰ ਲਗਾਤਾਰ ਉੱਥੇ ਜਾਂਦੇ ਰਹੇ?
ਅਸੀਂ ਤਿੰਨ ਮਹੀਨੇ, ਛੇ ਮਹੀਨੇ ਤਾਂ ਅਸੀਂ ਲਗਾਤਾਰ ਗਏ ਤੇ ਮੈਰਿਜ ਕਰਦੀ ਅਸੀਂ ਦਿਲ ਤੇ ਪੱਥਰ ਧਰ ਕੇ। ਅਸੀਂ ਤਾਂ ਵੀ ਦਿਨੇ ਉੱਥੇ ਹੋਣਾ, ਰਾਤ ਨੂੰ ਅਸੀਂ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਅਸੀਂ ਘਰੇ ਆਣਾ ਵਾਪਸ ਉੱਥੋਂ ਜੀਰਕਪੁਰ ਤੋਂ। ਉਹਨੇ ਕਹਿੰਦਾ ਮਾਤਾ ਵਿਆਹ ਕਰ ਲਓ, ਕਹਿੰਦਾ ਕੋਈ ਗੱਲ ਨਹੀਂ, ਆਜੂਗੀ ਤੁਹਾਡੀ ਧੀ। ਪੁਲਿਸ ਵਾਲਿਆਂ ਦਾ ਬ- ਬਿਆਨ ਆ ਕਿ ਤੁਹਾਡੀ ਧੀ ਭੱਜ ਗਈ ਹੋਈ ਤਾਂ ਫੇਰ ਕੀ ਕਰੋਗੇ? ਇਹਨੂੰ ਕਹਿੰਦੇ ਤੂੰ ਆਇਆ ਵਾਂ, ਬੋਲਦਾ ਪਿਆ ਵਾਂ, ਜੇ ਤੇਰੀ ਭੈਣ ਭੱਜ ਗਈ, ਵਿਆਹ ਕਰਾ ਲਿਆ ਹੋਇਆ, ਫੇਰ ਤੂੰ ਕੀ ਕਰੇਂਗਾ? ਇਹ ਕਹਿੰਦਾ ਸਾਨੂੰ ਇੱਕ ਪਾਸਾ ਤਾਂ ਦੱਸੋ।
ਨਹੀਂ, ਇਹ ਵਤੀਰਾ ਸੀ ਉਹਨਾਂ ਦਾ ਬੋਲਣ ਦਾ?
ਪਤਾ ਨਹੀਂ, ਇਦਾਂ ਹੀ ਬੋਲਿਆ ਜੀ ਸਾਡੇ ਨਾਲ। ਮੈਂ ਕਿਹਾ ਤੁਹਾਨੂੰ ਦੱਸ ਕੇ ਗਈ ਹੈ ਸਾਡੀ ਬੱਚੀ ਕਿ ਅਸੀਂ ਵਿਆਹ ਕਰਾ ਲਿਆ ਤੇ ਚੱਲੀ ਗਈ ਹੈ।
ਨਹੀਂ, ਉਹਨਾਂ ਨੇ ਕੋਈ ਉਹਨਾਂ ਨੂੰ ਪਤਾ ਲੱਗਿਆ ਕਿ ਵਿਆਹ ਕਰਾ ਲਿਆ ਕੁੜੀ ਨੇ?
ਸਾਨੂੰ ਨਹੀਂ ਪਤਾ, ਸਾਨੂੰ ਇੰਨੀ ਬਾਤ
ਨਹੀਂ, ਜੋ ਲ- ਇਹ ਇਹ- ਇਹ ਇਹ ਲਫ਼ਜ਼ ਉਹਨਾਂ ਨੇ ਇਸਤੇਮਾਲ ਕੀਤੇ, ਭੱਜ ਗਈ ਹੋਣੀ ਕੁੜੀ ਨੇ, ਵਿਆਹ ਕਰਾ ਲਿਆ, ਕਿ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਪੁਲਿਸ ਕੋਲ?
ਇਹ ਉੱਥੇ ਪੁਲਿਸ ਵਾਲਾ ਵਾ ਕੋਈ, ਉਹਨੇ ਬੋਲਿਆ।
ਭਾਜੀ ਇੱਕ ਪੁਲਿਸ ਵਾਲਾ ਸੀ, ਮੈਂ ਦੱਸਦਾ, ਉੱਥੇ ਮੈਨੂੰ ਉਹਨੇ ਇੰਨੀ ਗੱਲ ਵੀ ਕਹੀ, ਕਹਿੰਦਾ ਮੈਨੂੰ ਕਾਲ ਆ ਗਈ ਆ, ਮੈਨੂੰ ਕਾਲ ਆ ਗਈ ਆ ਕਿ ਉਹਦੇ ਵਿਆਹ ਕਰਾ ਲਿਆ।
ਉਹਨੇ ਬਹੁਤ ਗਲਤ ਹਾਂ, ਮੈਨੂੰ
ਤੇ ਸਾਡੀ ਕੁੜੀ ਨਾਲ ਤਾਂ
ਮੈਂ ਕਿਹਾ ਮੈਂ ਕਿਹਾ ਤੁਸੀਂ ਮੈਨੂੰ ਸਾਹਮਣੇ ਗੱਲ ਕਰਾ ਦਿਓ, ਮੈਂ ਵਰਕਾ ਪਾੜ ਦੂੰਗਾ। ਅੱਜ ਸੱਤ ਮਹੀਨੇ ਹੋ ਗਏ, ਮੈਂ ਸਿਰਫ ਇੱਕ ਹੀ ਬੇਨਤੀ ਕੀਤੀ ਆ, ਅੱਜ ਤੱਕ ਵੀ ਇੱਕ ਹੀ ਕਰ ਰਿਹਾ ਕਿ ਮੇਰੀ ਭੈਣ ਜਿੰਦੀ ਜਾਗਦੀ ਮਰੀ ਆ, ਮੇਰੇ ਸਾਹਮਣੇ ਇੱਕ ਵਾਰੀ ਕਰ ਦਿਓ। ਜੇ ਕਿਸੇ ਨਾਲ ਵਿਆਹ ਕਰਾ ਲਿਆ ਤਾਂ ਵੀ ਦੱਸ ਦਿਓ, ਜੇ ਮਰ ਗਈ ਹੈ ਤਾਂ ਉਹਦੇ ਦਸ਼- ਜਿਹਨੇ ਮਾਰੀ ਆ ਉਹਨੂੰ ਸਜ਼ਾ ਦਿਓ।
ਲੇਕਿਨ ਤੁਹਾਡੇ ਨਾਲ ਇੰਨਾ ਪਿਆਰ ਨਹੀਂ ਕਰਦੀ ਸੀ ਕਿ ਜਦੋਂ ਵਿਆਹ ਵੀ ਕਰਾ ਲਿਆ, ਉਹ ਉਹਦੇ ਕਹਿਣ ਦੇ ਮੁਤਾਬਿਕ ਵੀ ਤੁਹਾਨੂੰ ਫੋਨ ਤਾਂ ਕਰਦੀ ਉਹ?
ਮੈਂ ਮੇਰੇ ਨਾਲ ਬਹੁਤ ਪਿਆਰ ਸੀ ਆ। ਬੱਚੇ ਦਾ ਵਿਆਹ ਦੀ ਸਾਰੀ ਤਿਆਰੀ ਕਰ ਰਹੀ ਸੀ ਉਹ। ਇਹਦਾ ਡੈਡੀ ਨਹੀਂ ਹੈਗਾ ਮੇਰੇ ਬੱਚੇ ਦਾ। ਉਹ ਨਾ ਤਾਂ ਉਹਦਾ ਵਿਆਹ ਹੋਇਆ ਜੀ ਕਿਤੇ, ਨਾ ਉਹ ਕਿਤੇ ਉਹਦੇ ਨਾਲ ਕੋਈ ਹਾਸਾ ਕੀਤਾ। ਇਹ ਵਿਜੇ ਕੁਮਾਰ ਤੇ ਸੁਨੀਤਾ ਰਾਣੀ ਨੂੰ ਪੁੱਛਿਆ ਜਾਵੇ ਕਿ ਕਿੱਥੇ ਆ।
ਇਹ ਕੌਣ ਨੇ ਦੋਨੋਂ?
ਇਹ ਸੁਨੀਤਾ ਰਾਣੀ ਪੜੋਸਣ ਹੈ, ਗੁਆਂਢ ਰਹਿੰਦੀ ਆ।
ਤੇ ਜਿਹੜਾ ਵਿਜੇ ਕੁਮਾਰ ਹੈ, ਉਹ ਕਾਰਾਂ ਦਾ ਮਕੈਨਿਕ ਹੈ, ਉਹਦੀ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ।
ਤੁਸੀਂ ਪੁਲਿਸ ਨੂੰ ਦੇ ਬਾਰੇ ਲਿ- ਅ, ਦੱਸਿਆ ਨਾਮ ਬਾਈ ਨੇ?
ਹਾਂਜੀ, ਸਾਰੇ ਮੀ ਪ੍ਰੂਫ ਦਿੱਤਾ।
ਸਾਰਾ ਬਾਈ ਨੇਮ ਪਰਚਾ ਕੱਟਿਆ ਪੁਲਿਸ ਨੇ, ਤਿੰਨ ਸੌ ਛਿਆਲੀ ਦਾ ਪਰਚਾ ਕੱਟਤਾ ਵਿਜੇ ਕੁਮਾਰ ਤੇ।
ਹੂੰ ਦੋਨਾਂ ਖਿਲਾਫ?
ਨਹੀਂ ਨਹੀਂ, ਇਕੱਲਾ ਵਿਜੇ ਤੇ, ਸੁਨੀਤਾ ਦੇ ਬਿਆਨ ਤੇ ਕਿ ਸੁਨੀਤਾ ਕਹਿੰਦੀ ਵਿਜੇ ਲੈ ਕੇ ਗਿਆ, ਉਹਦੇ ਬਿਆਨ ਤੇ ਉਹਨਾਂ ਨੇ ਤਿੰਨ ਸੌ ਛਿਆਲੀ ਦਾ ਪਰਚਾ ਕੱਟਤਾ।
ਹਾਂ, ਅੱਛਾ।
ਆਧਾਰ ਕਾਰਡ ਤੇ ਜਦੀ ਜ਼ਮਾਨਤ ਹੋ ਗਈ ਮੁੰਡੇ ਦੀ, ਅਗਲੇ ਦਿਨ ਬਾਹਰ ਆਈ।
ਹਾਂ
ਸੱਤ ਮਹੀਨੇ ਮੇਰੀ ਸਿਸਟਰ ਦਾ WhatsApp ਵੀ ਇੱਕ ਵਾਰੀ ਚੱਲਦਾ ਪਿਆ ਸੀ, ਮੈਂ WhatsApp ਦੇਖਿਆ, ਮੈਂ ਕਿਹਾ ਇਹਨੇ ਕਿੱਦਾਂ ਸੀਨ ਕਰ ਲਿਆ ਮੇਰਾ WhatsApp, ਜਿਵੇਂ ਹੁਣ ਆਪਣੇ ਸਾਰੇ WhatsApp ਲਾਉਂਦੇ ਆ, ਸੀਨ ਹੋ ਜਾਂਦਾ।
ਹਾਂ
ਤੇ ਮੈਂ ਕਾਲ ਕੀਤੀ, ਰਿੰਗਿੰਗ ਗਈ, ਚੱਕਿਆ ਨਹੀਂ ਕਿਸੇ ਨੇ, ਰਿੰਗ ਜਾਂਦੀ ਰਹੀ ਜਾਂਦੀ ਰਹੀ।
ਹੂੰ
ਅਸੀਂ ਪੁਲਿਸ ਵਾਲਿਆਂ ਨੂੰ ਫੋਨ ਮਾਰਿਆ ਸੀ ਕਿ ਜੀ ਰਿੰਗ ਜਾ ਰਹੀ ਆ, ਕਿ ਪਲੀਜ਼ ਲੋਕੇਸ਼ਨ ਕਢਾਈ ਜਾਵੇ।
ਹੂੰ
ਕਹਿੰਦੇ ਸਰਵਰ ਡਾਊਨ ਆ। ਚਲੋ ਅਸੀਂ ਆਪਣੇ ਲਿੰਕ ਲੁੰਕ ਚੋਂ ਹਰ ਬੰਦਾ ਹੱਥ ਪੱਲਾ ਮਾਰਦਾ ਭਾਜੀ, ਕਰ ਕਰਾ ਕੇ ਕਿਸੇ ਤੋਂ ਅਸੀਂ ਲੋਕੇਸ਼ਨ ਕਢਵਾ ਲਈ।
ਹੂੰ
ਸਾਡੇ ਭਰਾ ਨੇ ਕਿਸੇ ਨੇ ਹੈਲਪ ਕਰਤੀ, ਚੱਲ ਲੋਕੇਸ਼ਨ ਕਢਾਈ, ਅਸੀਂ ਪੁਲਿਸ ਵਾਲਿਆਂ ਨੂੰ ਸੈਂਡ ਕਰਤੀ।
ਹੂੰ
ਅਸੀਂ ਕਿਹਾ ਜੀ ਅਸੀਂ ਲੋਕੇਸ਼ਨ ਅਸੀਂ ਕਢਾ ਲਈ। ਕਹਿੰਦੇ ਤੁਹਾਡਾ ਕੰਮ ਥੋੜ੍ਹਾ ਵਾ।
ਹੂੰ ਨਹੀਂ ਬਾਈ, ਤੁਸੀਂ ਉਹਨਾਂ ਨੂੰ ਉਹ ਵੀ ਤਾਂ ਕਹਿ ਸਕਦੇ ਸਾਡਾ ਕੰਮ ਨਹੀਂ, ਸਾਡਾ ਜੀ ਹੈਗਾ, ਮਰ ਜਾਵੇ ਤਾਂ ਤੁਸੀਂ ਜ਼ਿੰਮੇਦਾਰ ਕਾਹਦੇ?
ਮੈਂ ਕਿਹਾ ਜੀ ਤੁਹਾਡਾ ਸਰਵਰ ਡਾਊਨ ਆ, ਅਸੀਂ ਕਢਾ, ਹਾਂਜੀ ਸਾਡਾ ਜੀ, ਅਸੀਂ ਕਿਹਾ ਲੋਕੇਸ਼ਨ ਕਢਾ ਲਈ, ਸਾਡੇ ਨਾਲ ਪੁਲਿਸ ਵਾਲਾ ਭੇਜ ਦਿਓ।
ਹਾਂ
ਕਹਿੰਦੇ ਜੀ ਪੁਲਿਸ ਵਾਲਾ ਤਾਂ ਜੀ ਮੈਂ ਹਜੇ, ਤੁਸੀਂ ਐਂ ਕਰੋ ਚੰਡੀਗੜ੍ਹ ਆ ਜਾਓ। ਅਸੀਂ ਚੰਡੀਗੜ੍ਹ ਗਏ ਗਏ ਉਸ ਤੋਂ ਬਾਅਦ ਕਹਿੰਦੇ ਜੀ ਤੁਸੀਂ, ਮੈਂ ਸੀ ਐਮ ਸਾਹਿਬ ਦੀ ਡਿਊਟੀ ਲੱਗ ਗਈ, ਤੇ ਤੁਸੀਂ ਐਂ ਕਰੋ ਤੁਹਾਨੂੰ ਮੈਂ ਹੋਟਲ ਬੁੱਕ ਕਰਾ ਦਿੰਦਾ, ਤੁਸੀਂ ਉੱਥੇ ਰਹਿ ਲਓ, ਰਾਤ ਸਵੇਰੇ ਸਾਜਰੇ ਆਪਾਂ ਛਾਪਾ ਮਾਰਾਂਗੇ ਜਿੱਥੇ ਲੋਕੇਸ਼ਨ 'ਤੇ ਜਾਵਾਂਗੇ।
ਹੂੰ ਹੂੰ ਹੂੰ
ਮੈਂ ਕਿਹਾ ਜੀ ਸਵੇਰ ਤੱਕ ਚੇਂਜ ਹੋ ਗਈ ਫੇਰ। ਅਤੇ ਸਵੇਰੇ ਅਸੀਂ ਉੱਥੇ ਗਏ, ਉਹ ਕਹਿੰਦੇ ਜੀ ਇਹ ਤਾਂ ਬਾਰਾਂ ਵਜੇ ਤੱਕ ਦੀ ਲੋਕੇਸ਼ਨ ਹੁੰਦੀ ਆ, ਨਵੀਂ ਲੋਕੇਸ਼ਨ ਫੇਰ ਮੰਗਾਓ, ਇੱਥੇ ਤਾਂ ਕੁਛ ਵੀ ਨਹੀਂ ਮਿਲਿਆ। ਜਿੱਥੇ ਅਸੀਂ ਪਹੁੰਚੇ, ਗੱਡੀ ਸਾਡੀ ਭਾਜੀ, ਟੈਕਸੀ ਸਾਡੀ, ਪੈਂਤੀ ਸੌ ਰੁਪਏ ਟੈਕਸੀ ਵਾਲੇ ਨੂੰ ਮੈਂ ਦਿੱਤਾ, ਰੋਟੀ ਪਾਣੀ ਚਾਹ ਪਾਣੀ ਸਾਰਾ ਕੀਤਾ, ਅਤੇ ਹਰ ਬੰਦਾ ਕਰਦਾ ਹੀ ਚਲੋ ਚੱਲ ਨਾਲ ਕੋਈ ਗਿਆ। ਇੱਕ ਮੁਲਾਜ਼ਮ ਵਾਲਾ ਭੇਜਿਆ ਸਾਡੇ ਨਾਲ, ਸਿਰਫ ਇੱਕ ਮੁਲਾਜ਼ਮ ਏ ਐਸ ਆਈ ਇੱਕ ਗਿਆ, ਉਹ ਵੀ ਗੱਡੀ 'ਚ ਬੈਠਾ ਜੀ। ਉਹ ਕਹਿੰਦਾ ਜੀ ਮੈਂ ਤਾਂ ਬਾਹਰ ਨਿਕਲ, ਤੁਸੀਂ ਕਹਿੰਦਾ ਛਾਣਬੀਨ ਕਰ ਲਓ। ਅਸੀਂ ਕਿਸ ਆਮ ਬੰਦਾ ਕਿਸੇ ਦੇ ਘਰੇ ਕਿੱਦਾਂ ਵੜ ਜੂ ਭਾਜੀ ਸਾਢੇ ਛੇ ਵਜੇ ਸਵੇਰੇ? ਅਗਲੇ ਪਿੰਡ ਵਾਲੇ ਸਾਰੇ ਇਕੱਠੇ ਹੋ ਜਾਣਗੇ, ਮਾਰਨ ਲੱਗ ਜਾਣਗੇ, ਅਗਲੇ ਕਹਿੰਦੇ ਕਿੱਦਾਂ। ਫਿਰ ਵੀ ਉਹ ਪਿੰਡ ਵਾਲੇ ਬਹੁਤ ਚੰਗੇ ਸੀ, ਉਹ ਕਹਿੰਦੇ ਭਾਜੀ ਸਾਰਾ ਪਿੰਡ ਗੇਟ ਖੁੱਲ੍ਹੇ ਆ, ਜੇ ਤੁਹਾਨੂੰ ਤੁਹਾਡੀ ਕੁੜੀ ਕਿਤੇ ਲੱਭਦੀ ਆ ਤੇ ਲੱਭ ਲਓ। ਸਰਪੰਚ ਕਹਿੰਦਾ ਅਸੀਂ ਤੁਹਾਡੇ ਨਾਲ ਆ, ਕਿ ਇੱਕ ਧੀ ਦਾ ਦੁੱਖ ਬਹੁਤ ਵੱਡਾ ਹੁੰਦਾ, ਇਹ ਪੁਲਿਸ ਵਾਲੇ ਦੀ ਕੋਈ ਗੱਲ ਨਹੀਂ, ਤੁਸੀਂ ਜਿੱਥੇ ਤੁਹਾਨੂੰ ਲੱਭਦੀ ਲੱਭ ਦਿਓ, ਪਰ ਇੱਦਾਂ ਦਾ ਪਿੰਡ 'ਚ ਕੁਛ ਨਹੀਂ ਗਾ। ਫਿਰ ਅਸੀਂ ਕਿਹਾ ਲੋਕੇਸ਼ਨ ਇੱਥੇ ਦੀ ਆ, ਉਹ ਲੋਕੇਸ਼ਨ 'ਤੇ ਕੁਛ ਨਹੀਂ ਨਿਕਲਿਆ। ਫਿਰ ਅਸੀਂ ਪੁਲਿਸ ਵਾਲੇ ਦੀ ਮਿੰਨਤ ਬਹੁਤ ਕੀਤੀ ਜੀ ਐਸ ਆਈ ਦੀ। ਅੱਜ ਵੀ ਭਾਜੀ ਤਿੰਨ ਮਹੀਨੇ ਪਹਿਲਾਂ ਵੀ ਉਹਨਾਂ ਨੇ ਇੱਦਾਂ ਹੀ ਕਿਹਾ ਮੈਂ ਕਰ ਰਿਹਾ, ਚਾਰ ਦਿਨ ਪਹਿਲਾਂ ਇੰਟਰਵਿਊ ਕਿਤੇ ਉਹਦੇ ਵੀ ਕਹਿ ਰਿਹਾ ਮੈਂ ਕਰ ਰਿਹਾ। ਅੱਜ ਵੀ ਤੁਸੀਂ ਵੀ ਕਾਲ ਕਰੋਗੇ ਕਹੂਗਾ ਸਿਰਫ ਕਰ ਰਿਹਾ, ਕਰਨਾ ਨਹੀਂ ਭਾਜੀ ਉਹਨਾਂ ਨੇ, ਏ ਐਸ ਆਈ ਸਤਿੰਦਰ ਕੁਮਾਰ ਨੇ।
ਮੈਨੂੰ ਲੱਗਦਾ ਬਾਈ ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੈ।
ਬਾਈ ਜੀ ਨਹੀਂ, ਇਹਨਾਂ ਨੂੰ ਹੈ ਹੀ ਨਹੀਂ ਜੀ, ਫੀਲਿੰਗ ਨਹੀਂ ਗੀ ਜੀ।
ਪਤਾ ਨਹੀਂ ਜੀ,
ਥਾਣੇ 'ਚ ਮੈਂ ਜਦੋਂ ਵੀ ਜ਼ੀਰਕਪੁਰ ਤੋਂ ਲੁਧਿਆਣੇ ਆਉਂਦਾ ਸੀ ਨਾ, ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਹਰ ਰੋਜ਼ ਰੋ ਕੇ ਆਉਂਦੇ ਸੀ ਅਸੀਂ।
ਰੋ ਕੇ ਹੀ ਆਏ।
ਬਾ ਬਾਈਕ 'ਤੇ ਜਾਣਾ ਅਸੀਂ, ਮੈਂ ਮੇਰੀ ਮੰਮੀ ਨੇ, ਠੰਡ ਦੇ ਵਿੱਚ।
ਬਾਈ ਤੁਹਾਨੂੰ ਇੱਕ ਗੱਲ ਕਹਾਂ, Ludhiana ਪੁਲਿਸ ਦੀ ਮੈਂ ਤਾਰੀਫ ਕਰਦਾ। Ludhiana ਪੁਲਿਸ ਨਾ ਛੱਤੀ ਜਾਂ ਬਾਈ ਘੰਟੇ ਦੇ ਵਿੱਚ ਨਾ ਬੱਚਾ ਤਾਂ ਜਲਦ ਲੱਭ ਦਿੰਦੀ ਹੈ, ਜਦੋਂ ਇੱਦਾਂ ਗੁੰਮਸ਼ੁਦਗੀ ਹੁੰਦੀ ਉਹ ਵੀ ਲੱਭ ਦਿੰਦੀ ਹੈ। ਕੀ ਇਹ ਜ਼ੀਰਕਪੁਰ ਪੁਲਿਸ ਵੀ ਤਾਂ ਪੰਜਾਬ ਪੁਲਿਸ 'ਚ ਹੀ ਆਉਂਦੀ ਹੈ, ਕਿ ਇਹ ਬੰਦੇ ਨਹੀਂ ਹੈਗੇ ਨੇ?
ਮੇਨ ਗੱਲ ਹੈ ਜੀ, ਭਰੇ ਬਾਜ਼ਾਰ 'ਚ ਉਹ ਗਾਇਬ ਹੋਈ ਆ, ਕਿਸੇ ਨੂੰ ਪਤਾ ਹੀ ਨਹੀਂ, ਕਿਸੇ ਨੇ ਦੇਖਿਆ ਹੀ ਨਹੀਂ ਉਹਨੂੰ।
ਹਾਂ, ਵੱਡੀ ਗੱਲ ਹੈ।
ਦੱਸੋ, ਤਿੰਨ ਬੱਚਿਆਂ ਦੀ ਮਾਂ ਉਹਦੀ, ਬ- ਦੋ ਕੁੜੀਆਂ ਇੱਕ ਮੁੰਡਾ, ਉਹਦਾ ਬੇਟਾ ਛੋਟਾ ਚਾਰ ਸਾਲ ਦਾ, ਇੱਕ ਬੱਚਾ ਛੇ ਸਾਲ ਦਾ, ਇੱਕ ਕੁੜੀ ਦਸਵੀਂ 'ਚ ਹੋ ਗਈ ਹੈ।
ਹੂੰ ਹੂੰ
ਸਾਨੂੰ ਇੱਥੇ ਤੱਕ ਕਹਿ ਦਿੰਦੇ, ਕਹਿੰਦੇ ਤੁਸੀਂ ਕੀ ਕਰ ਲਓਗੇ ਜੋ ਚਲੀ ਗਈ ਤੁਸੀਂ। ਉਹਨਾਂ ਦੇ ਵੱਲੋਂ ਤਾਂ ਸਮਝ ਲਓ
ਇਹ ਵਿਜੇ ਕੁਮਾਰ
ਤੁਹਾਡੇ ਕੋਲ
ਮਰਿਆ ਸਮਝ ਲਓ।
ਤੇ
ਰਿਕਾਰਡਿੰਗ ਹੈ ਪੁਲਿਸ ਵਾਲੀ ਦੇ ਕੁਛ?
ਮੈਂ ਜੀ ਤੁਹਾਨੂੰ ਦਿਖਾਣਾ, ਦੇਖੋ ਆ ਤੁਸੀਂ ਏ ਐਸ I ਸਾਹਿਬ ਨੂੰ ਮੈਂ ਸਾਰਾ ਕੁਝ ਖੁਦ ਸੈਂਡ ਕਰ ਰਿਹਾ,
ਵੀ ਵਿਜੇ ਕੁਮਾਰ ਤੇ ਸਖਤਾਈ ਕਰਨ ਤਾਂ ਹੋਣਾ ਇਹ ਜੀ ਵਿਜੇ ਕੁਮਾਰ।
ਹੂੰ
ਜਿਹੜੀਆਂ ਚੀਜ਼ਾਂ ਉਹਨਾਂ ਨੂੰ ਮੈਨੂੰ ਸੈਂਡ ਕਰਨੀ ਚਾਹੀਦੀਆਂ ਸੀ।
ਇਹ ਲੋਕੇਸ਼ਨ ਹੈ?
ਨਹੀਂ ਜੀ, ਇਹ ਕਾਲ ਡਿਟੇਲ ਆ। ਕੋਈ ਹਰਦਿਆਲ ਸਿੰਘ ਮੇਰੀ ਸਿਸਟਰ ਨਾਲ ਰਾਤ ਨੂੰ ਸਾਢੇ ਗਿਆਰਾਂ ਵਜੇ ਗੱਲ ਕਰ ਰਿਹਾ।
ਹੂੰ ਹੂੰ
ਆ ਦੇਖੋ, ਗਿਆਰਾਂ ਵੱਜ ਕੇ ਛਪੰਜਾ ਮਿੰਟ ਚੌਦਾਂ ਮਿੰਟ 'ਤੇ ਰਾਮਾ ਦੇਵੀ ਨੇ ਗੱਲ ਕੀਤੀ ਆ ਨੰਬਰ 'ਤੇ।
ਹੂੰ
ਠੀਕ ਹੈ ਜੀ। ਮੈਂ ਸਿਰਫ ਇਹਨਾਂ ਨੂੰ ਇਹ ਕਿਹਾ ਕਿ ਤੁਸੀਂ ਇਹਨਾਂ ਨੂੰ ਪੁੱਛ ਗਿੱਛ ਕਰੋ ਕਿ ਮੇਰੀ ਸਿਸਟਰ ਦੇ ਨੰਬਰ 'ਤੇ ਤੁਹਾਡੇ ਨਾਲ ਕਿੱਦਾਂ ਕਾਲ ਡਿਟੇਲ 'ਚ ਤੁਹਾਡਾ ਨੰਬਰ ਆ ਰਿਹਾ।
ਹੂੰ ਹੂੰ
ਉਹ ਕਹਿੰਦੇ ਜੀ ਇੱਦਾਂ ਟਾਵਰ ਟੂਵਰ ਤੋਂ ਆ ਜਾਂਦੀ ਹੁੰਦੀ ਹੈ, ਇੱਦਾਂ ਕੋਈ ਇਸ਼ੂ ਨਹੀਂ।
ਇਹ ਕਿੱਦਾਂ ਆ ਜਾਂਦੀ ਹੈ?
ਮੈਂ ਕਿਹਾ ਜੀ ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਮੈਂ ਕਿਹਾ ਤੁਸੀਂ ਕੁਛ ਤਾਂ ਕਰੋ।
ਹਾਂ,
ਉਹਨਾਂ ਨੇ ਸੱਤ ਅੱਠ ਮਹੀਨਿਆਂ ਦੇ ਵਿੱਚ ਜੀ ਇਹ ਵੀ ਤੱਕ ਨਹੀਂ ਪੁੱਛਿਆ ਕਿਸੇ ਨੂੰ ਕਿ ਹਾਂ ਬਾਈ ਅਸੀਂ ਆਹ ਚੀਜ਼ ਕਰ ਚੁੱਕੇ ਹਾਂ, ਜਾਂ ਜਿਹੜੀ ਤੈਨੂੰ ਨਹੀਂ ਪਤਾ ਸਾਨੂੰ ਪਤਾ ਵਾ।
ਇਹ ਜ਼ੀਰਕਪੁਰ ਦੀ ਪੁਲਿਸ ਹੈ। ਤੀਜਾ ਫੋਨ ਮਿਲਾ ਰਿਹਾ। ਇਹ ਪੁਲਿਸ ਦੇ ਹਾਲਾਤ ਦੇਖ ਸਕਦੇ ਹੋ ਜ਼ੀਰਕਪੁਰ ਦੀ, ਖਾਸ ਕਰਕੇ ਅੱਠ ਮਹੀਨੇ ਤੋਂ ਅਹ, ਲੜਕੀ ਲਾਪਤਾ ਹੈ, ਤੀਜਾ ਫੋਨ ਹੈ, ਚੱਕਣਾ ਮੁਨਾਸਿਬ ਨਹੀਂ ਸਮਝਿਆ ਜਾ ਰਿਹਾ। ਕੀ ਨਾਮ ਹੈ ਇਸ ਦਾ?
ਸਤਿੰਦਰ ਕੁਮਾਰ।
ਸਤਿੰਦਰ ਕੁਮਾਰ। ਖੁਦ ਹਿਸਾਬ ਲਾ ਲਓ ਕਿ ਜ਼ੀਰਕਪੁਰ ਦੀ ਪੁਲਿਸ ਕਿੱਦਾਂ ਦੀ ਹੈ ਕਿ ਉਹ ਫੋਨ ਚੱਕਣਾ ਹੀ ਮੁਨਾਸਿਬ ਨਹੀਂ ਸਮਝਦੀ। ਤੁਹਾਨੂੰ ਇਸ ਕਰਕੇ, ਆਵਾਮ ਨੂੰ ਇਸ ਕਰਕੇ ਦਿਖਾ ਰਿਹਾ ਕਿ ਅਗਰ ਇਹ ਦੁਬਾਰਾ ਇੱਕ ਚੌਥਾ ਫੋਨ ਮਿਲਾਉਣ ਲੱਗਾ ਵਾਂ।
ਕਾਲ ਕਰ ਰਹੇ ਹੋ।
ਬੜੀ ਹੈਰਾਨੀ ਹੁੰਦੀ ਹੈ ਜਦੋਂ ਪੁਲਿਸ ਮੁਲਾਜ਼ਮ ਜਦੋਂ ਫੋਨ ਨਾ ਚੱਕੇ, ਵਰਸ਼ਨ ਲੈਣਾ ਹੋਵੇ ਤਾਂ ਫੋਨ ਨਾ ਚੱਕੇ, ਕਿ ਆਖਿਰ ਉਹ ਸਹੀ ਗੱਲ ਕਹੀ ਹੈ ਪਰਿਵਾਰ ਨੇ ਵੀ ਕਿ ਪਰਿਵਾਰ ਦੇ ਨਾਲ ਭਾਣਾ ਦਾ ਜ਼ਰੂਰ ਵਰਤਿਆ ਤੇ ਪਰਿਵਾਰ ਨੂੰ ਬੋਲਿਆ ਵੀ ਲਿਆਕਤ ਨਾਲ ਨਹੀਂ ਗਿਆ ਹੋਊਗਾ ਕਿਉਂਕਿ
ਮੇਰੀ ਸਿਸਟਰ ਦੀ ਆਈਡੀ ਹੈ ਜੀ ਗੂਗਲ ਆਈਡੀ, ਤੇ ਉਨੱਤੀ ਬਾਈ ਨਵੰਬਰ ਨੂੰ ਉਹ ਗੁੰਮੀ ਹੈ ਜੀ ਬਾਜ਼ਾਰ 'ਚ, ਜੋ ਸੀ ਸੀ ਟੀ ਵੀ ਆ।
ਹੂੰ ਹੂੰ
ਤਿੰਨ ਦਸੰਬਰ ਨੂੰ ਮੇਰੀ ਸਿਸਟਰ ਆਹ ਨੰਬਰ ਨੇ ਮੇਰੀ ਸਿਸਟਰ ਦੀ ਗੂਗਲ ਆਈਡੀ ਚਲਾਈ ਆ।
ਹੂੰ
ਇਹ ਨੰਬਰ ਵੀ ਉਹ ਵਿਜੇ ਕੁਮਾਰ ਦਾ ਜੀ, ਜਿਹੜਾ ਕੈਮਰੇ ਦੇ ਵਿੱਚ ਥੱਪੜ ਮਾਰ ਰਿਹਾ।
ਹੂੰ ਹੂੰ
ਆਹ ਨੰਬਰ ਵੀ ਕਾਰ ਮਕੈਨਿਕ ਵਿਜੇ ਕੁਮਾਰ ਦਾ ਨੰਬਰ ਹੈ ਇਹ ਨੰਬਰ। ਠੀਕ ਹੈ ਜੀ।
ਹੂੰ
ਜੇ ਮੇਰੀ ਸਿਸਟਰ ਨਾਲ ਇਹਦਾ ਕੋਈ ਤਾਲੁਕਾਤ ਨਹੀਂ, ਮੇਰੀ ਸਿਸਟਰ ਦੀ ਗੂਗਲ ਆਈਡੀ ਤਿੰਨ ਦਸੰਬਰ ਨੂੰ ਕਿਉਂ ਚਲਾ ਰਿਹਾ? ਬਾਈ ਤਰੀਕ ਨੂੰ ਤਾਂ ਗੁੰਮ ਹੀ ਹੋਈ ਆ।
ਮਤਲਬ ਫੋਨ ਉਹਦੇ ਕੋਲ ਹੈ।
ਹਾਂਜੀ। ਫਿਰ ਉਹਨੇ ਚਲਾਇਆ ਜੀ ਪੱਚੀ ਜਨਵਰੀ ਨੂੰ।
ਹੂੰ
ਠੀਕ ਹੈ ਜੀ। ਤੀਹ ਪੱਚੀ ਜਨਵਰੀ ਨੂੰ ਮੇਰੀ ਸਿਸਟਰ ਦੀ ਆਈਡੀ ਚਲਾ ਰਿਹਾ, ਗੂਗਲ ਆਈਡੀ। ਜੇ ਹੁਣ ਮੈਂ ਤੁਹਾਡੀ ਗੂਗਲ ਆਈਡੀ ਆਪਣੇ ਫੋਨ 'ਚ ਚਲਾਊਂਗਾ ਨਾ, ਤੇ ਤੁਸੀਂ ਤੁਸੀਂ ਜੇ ਸ਼ੋਅ ਕਰੋਗੇ, ਮੇਰਾ ਨੰਬਰ ਤੁਹਾਨੂੰ ਸ਼ੋਅ ਹੋ ਜਾਊਗਾ।
ਹੂੰ ਹੋਊਗਾ।
ਠੀਕ ਹੈ ਜੀ। ਆਹ ਗੌਰਮੈਂਟ ਦਾ ਦੇਖੋ ਜੀ, ਆ ਵੀ ਆ ਟਿਕ ਕੋਈ ਮੇਰੇ ਆਪਣੇ ਪ੍ਰੂਫ ਨਹੀਂ ਗਏ ਸਾਰੇ। ਵਿਜੇ ਕਾਰ ਮਕੈਨਿਕ ਇਹ ਨੰਬਰ ਵੀ ਚਲਾ ਰਿਹਾ। ਮੈਂ ਸੈਂਡ ਕੀਤੀ ਉਹਨਾਂ ਨੂੰ, ਮੈਂ ਕਿਹਾ ਇਹਨੂੰ ਪੁੱਛੋ ਜੇ ਇਹ ਕਹਿੰਦਾ ਮੇਰਾ।
ਹੂੰ
ਉਹ ਵੀ ਗੁੰਮਣ ਤੋਂ ਬਾਅਦ ਜਦੋਂ ਉਹਨੂੰ ਪਤਾ ਕਿ ਕੁੜੀ ਇੱਕ ਗੁੰਮੀ ਹੋਈ ਆ, ਬਾਈ ਤਰੀਕ ਦੀ ਗੁੰਮੀ ਆ, ਤੇ ਉਹ ਤਿੰਨ ਦਸੰਬਰ ਨੂੰ ਕਿਉਂ ਚਲਾਊਗਾ ਉਹਦੀ ਆਈਡੀ?
ਹੂੰ ਮਤਲਬ ਪੁਲਿਸ ਦੇ ਨਾਲ ਦੀ ਸਾਠ ਹੈ।
ਠੀਕ ਹੈ ਜੀ। ਉਹਦਾ WhatsApp ਵੀ ਉਹ ਚਲਾ ਰਿਹਾ। ਭਾਜੀ ਪੁਲਿਸ ਨਾਲ ਜਿਹੜੀ ਸੈਟਿੰਗ ਆ ਨਾ ਜੀ, ਜਿਸ ਜਦ ਸਾਨੂੰ ਇਹ ਗੱਲ ਕਿਹਾ ਗਿਆ ਅਸੀਂ ਪਰਚਾ ਕੱਟਣ ਲੱਗੇ ਆ।
ਹਾਂ, ਕੋਈ ਹੋਊਗੀ ਜੀ, ਸਾਨੂੰ ਨਹੀਂ ਪਤਾ ਜੀ।
ਠੀਕ ਹੈ ਜੀ।
ਹੂੰ
ਤਿੰਨ ਸੌ ਛਿਆਲੀ ਦਾ ਗੁੰਮਸ਼ੁਦਾ ਦਾ ਇਹਨਾਂ ਨੇ ਪਰਚਾ ਕੱਟਤਾ, ਆਧਾਰ ਕਾਰਡ ਤੇ ਜਿਹਦੀ ਜ਼ਮਾਨਤ ਬਾਹਰ ਆ ਗਿਆ ਜੀ।
ਹੂੰ
ਸਾਨੂੰ ਕਹਿੰਦੇ ਅਸੀਂ ਤਾਂ ਕਾਰਵਾਈ ਕਰਤੀ।
ਹੂੰ।
ਠੀਕ ਹੈ ਜੀ। ਹੁਣ ਭਾਜੀ ਜ- ਇੱਕ ਇਹ ਪ੍ਰੂਫ, ਦੂਜੀ ਪ੍ਰੂਫ ਨੂੰ ਮੈਂ ਇਹ ਗੱਲ ਮੈਂ ਕਿਹਾ ਤੁਸੀਂ ਐਂ ਕਰੋ ਜੀ, ਇਹਦੀ ਟੀ-ਸ਼ਰਟ ਲਾਓ।
ਹੂੰ
ਉਹਨਾਂ ਨੇ ਵਿਜੇ ਕੁਮਾਰ ਦੀ ਟੀ-ਸ਼ਰਟ ਲਾਈ, ਉਹਦਾ ਇੱਥੇ ਦਿਲ ਨਾਮ ਲਿਖਿਆ ਆ।
ਹੂੰ
ਠੀਕ ਹੈ ਜੀ। ਅਸੀਂ ਕਿਹਾ ਇਹ ਸਿਸਟਰ ਦਾ।
ਸਿਸਟਰ ਦਾ? ਹੂੰ
ਕਹਿੰਦਾ ਕਿਸੇ ਬਾਬੇ ਦਾ। ਦੇਖੋ, ਕੋਈ ਗੱਲਬਾਤ ਆ ਜਾਂ ਤੂੰ ਉਹਨੂੰ ਮਾਰ ਦਿੱਤਾ ਖੁੰਦਕ ਚਾ ਕੇ, ਜਿਵੇਂ ਮੈਂਟਲੀ ਹਰਾਸਮੈਂਟ ਬੰਦੇ ਹੁੰਦੇ ਆ ਨਾ ਭਾਜੀ, ਕਈ ਬੰਦੇ ਹੱਥ ਧੋ ਕੇ ਪਿੱਛੇ ਪੈ ਜਾਂਦੇ ਆ। ਘਰ-ਬਾਰ ਪਰਿਵਾਰ ਚੰਗਾ ਕੁੜੀ ਦਾ ਵਸਿਆ ਹੋਇਆ, ਤਿੰਨ ਚਾਰ ਬੱਚੇ, ਅਗਲੀ ਦਾ ਆਪਣੀ ਲਾਈਫ ਚੱਲੀ ਜਾਂਦੀ ਆ। ਠੀਕ ਆ। ਕੋਈ ਕੁੜੀ ਦੇ ਪਿੱਛੇ ਹੱਥ ਧੋ ਕੇ ਬੰਦਾ ਪੈ ਜਾਂਦਾ ਕਿ ਯਾਰ ਮੈਂ ਮੇਰੇ ਤੇਰੇ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ, ਮਾਰ ਦੂੰ ਜਾਨੋਂ, ਹਨਾ, ਜਾਂ ਜੇ ਤੂੰ ਮੇਰੀ ਨਹੀਂ। ਉਹ ਇਹ ਉਹ ਕੇਸ ਆ ਭਾਜੀ।
ਮੰਗ ਕੀ ਕਰਦੇ ਹੋ ਭਗਵੰਤ ਮਾਨ ਸਾਹਿਬ ਤੋਂ ਤੇ ਡੀਜੀਪੀ ਗੌਰਵ ਯਾਦਵ ਤੋਂ?
ਮੰਗ ਇਹੀ ਕਰਦੇ ਆ ਜੀ, ਜੇ ਅਸੀਂ ਗਲਤ ਆ, ਠੀਕ ਆ, ਅਸੀਂ ਗਲਤ ਤਾਂ ਹੈ ਨਹੀਂ, ਕਿਉਂਕਿ ਅਸੀਂ ਆਪਣੀ ਧੀ ਦਾ ਹਾਲ ਚਾਲ ਪੁੱਛ ਪੁੱਛਣਾ ਚਾਹੁੰਦੇ, ਕਿਉਂਕਿ ਸਾਡੀ ਧੀ ਗਵਾਚੀ ਆ। ਅਸੀਂ ਮੰਗ ਇੱਕ ਕਰਦੇ ਆ ਕਿ ਸਾਡੀ ਧੀ ਜਿੰਦੀ ਆ ਜਾਂ ਜਾਗਦੀ ਆ ਜਾਂ ਉਹਨੇ ਕੀ ਆ, ਉਹ ਜੋ ਉਹਦੇ ਨਾਲ ਹੋਇਆ ਸਾਨੂੰ ਦੱਸੋ।
ਜੋ ਵੀ ਸੱਚਾਈ ਹੈ ਸਾਹਮਣੇ ਆਵੇ, ਅਸੀਂ ਬਹੁਤ ਪਰੇਸ਼ਾਨ ਹਾਂ ਜੀ ਸੱਤ ਅੱਠ ਮਹੀਨਿਆਂ ਤੋਂ।
ਸਾਡੀ ਸਖਤਾਈ ਜ਼ੀਰਕਪੁਰ ਪੁਲਿਸ ਤੋਂ ਨਾ, ਉਹ ਐਸ ਆਈ ਸਤਿੰਦਰ ਤੋਂ ਅਸੀਂ ਨਹੀਂ ਕਰਾਉਣਾ ਚਾਹੁੰਦੇ। ਸਾਡੀ ਕਿਸੇ ਵਧੀਆ ਅਫਸਰ ਤੋਂ ਸਾਡੇ ਕੇਸ ਦੀ ਛਾਣਬੀਣ ਚੰਗੀ ਤਰ੍ਹਾਂ ਕੀਤੀ ਜਾਵੇ। ਜੇ ਉਹਨੇ ਕੋਈ ਮੰਨ ਲਓ ਕੁੜੀ ਨੂੰ ਮਾਰਿਆ ਤੇ ਉਹ ਕੁੜੀ ਤੇ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਭਈਏ ਤੇ।
ਵਧੀਆ ਮੈਂ ਕਰਦਾ ਰੁਕ ਕੇ। ਬਿਲਕੁਲ।
ਕਿ ਸੁਨੀਤਾ ਰਾਣੀ ਤੋਂ ਪੁੱਛ ਗਿੱਛ ਕਰੋ ਵੀ ਤੂੰ ਵਿਜੇ ਕੁਮਾਰ ਨਾਲ ਦੇਖਿਆ ਲਿਜਾਂਦੇ ਤਾਂ ਕੀ ਗੱਲਬਾਤ ਹੈ। ਕਿਸੇ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਜੀ।
ਬਿਲਕੁਲ, ਇਹ ਪਰਿਵਾਰ ਹੈ ਜੋ ਸਾਡੇ ਕੋਲ ਪਹੁੰਚਿਆ ਹੋਇਆ, ਲੇਕਿਨ ਪਰਿਵਾਰ ਦੀ ਇੱਕੋ ਮੰਗ ਹੈਗੀ ਕਿ ਸਾਡੀ ਕੁੜੀ ਸਾਨੂੰ ਵਾਪਸੀ ਦੇ ਦਿੱਤੀ ਜਾਵੇ, ਜਾਂ ਕੁੜੀ ਨੂੰ ਕੁਝ ਹੋ ਗਿਆ ਉਹ ਵੀ ਸਾਨੂੰ ਦੱਸ ਦਿੱਤਾ ਜਾਵੇ, ਜਾਂ ਮਰ ਗਈ ਹੈ ਉਹਦਾ ਸਾਨੂੰ ਦੱਸ ਦਿੱਤਾ ਜਾਵੇ। ਲੇਕਿਨ ਪਰਮਾਤਮਾ ਨਾ ਕਰੇ ਕਿ ਐਸਾ ਕੋਈ ਭਾਣਾ ਵਰਤੇ, ਲੇਕਿਨ ਜ਼ੀਰਕਪੁਰ ਪੁਲਿਸ ਨੂੰ ਵੀ ਥੋੜ੍ਹੀ ਸ਼ਰਮ ਚਾਹੀਦੀ ਹੈ ਕਿ ਪਰਿਵਾਰ ਲਗਾਤਾਰ ਲਗਾਤਾਰ ਅੱਠ ਮਹੀਨੇ ਤੋਂ ਗੇੜੇ ਕੱਢ ਰਿਹਾ, ਲੇਕਿਨ ਅਸੀਂ ਵੀ ਫੋਨ ਕੀਤਾ ਤੇ ਫੋਨ ਦਾ ਕੋਈ ਵੀ ਰਿਸਪੌਂਸ ਨਹੀਂ ਦਿੱਤਾ, ਨਾ ਹਜੇ ਤੱਕ ਫੋਨ ਬੈਕ ਕੋਲ ਆਈ। ਲੇਕਿਨ ਆਖਿਰ ਪਰਿਵਾਰ ਜਾਵੇ ਕਿੱਥੇ? ਪੁਲਿਸ ਤੋਂ ਇਲਾਵਾ ਕਿੱਥੇ ਕੋ ਜਾਵੇ? ਹੁਣ ਭਗਵੰਤ ਮਾਨ ਸਾਹਿਬ, ਤੁਹਾਡੇ ਕੋਲ ਹੀ ਆਸ ਹੈ, ਕਿਉਂਕਿ ਜ਼ੀਰਕਪੁਰ ਵੀ ਤੁਹਾਡੇ ਕੋਲ ਹੀ ਹੈ, ਮੁੱਖ ਮੰਤਰੀ ਪੰਜਾਬ ਹੋ ਤੁਸੀਂ, ਡੀਜੀਪੀ ਗੌਰਵ ਯਾਦਵ ਸਾਹਿਬ ਤੁਸੀਂ ਵੀ ਹੋ ਤੇ ਅਰਪਿਤ ਸ਼ੁਕਲਾ ਸਾਹਿਬ ਤੁਸੀਂ ਡੀਜੀਪੀ ਹੋ ਲਾਅ ਐਂਡ ਆਰਡਰ ਦੇ। ਲੇਕਿਨ ਇਹ 'ਚ ਗੱਲ ਕਰ ਲਿੱਤੀ ਜਾਵੇ ਕਿ ਇਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲ ਸਕਦਾ ਹੈ। ਪਰਿਵਾਰ ਹੁਣ ਤੁਹਾਡੇ ਕੋਲ ਆਏਗਾ ਤਾਂ ਇਨਸਾਫ ਮਿਲ ਪਾਏਗਾ ਕਿ ਤਾਂ ਕੁਛ ਹੱਲ ਹੱਥ ਪੱਲਾ ਫੜਾਇਆ ਜਾ ਸਕਦਾ। ਲੇਕਿਨ ਆਵਾਮ ਨੂੰ ਵੀ ਚਾਹੀਦਾ ਕਿ ਐਸੇ ਵੀਡੀਓ ਨੂੰ ਇਸ ਕਰਕੇ ਭੇਜੋ ਤਾਂ ਕਿ ਇਹ ਵੀਡੀਓ ਉਸ ਭੈਣ ਤੱਕ ਪਹੁੰਚ ਸਕੇ, ਚਾਹੇ ਉਸ ਜਿਸ ਲੜਕੇ ਕੋਲ ਜਾਂ ਜਿਸ ਪਰਿਵਾਰ ਦੇ ਕੋਲ ਇਹਨਾਂ ਦੀ ਕੁੜੀ ਹੈ ਉਹ ਉਹਦੇ ਕੋਲ ਹੈਗੀ ਤਾਂ ਉਹ ਇਹਨਾਂ ਨੂੰ ਵਾਪਸੀ ਭੇਜ ਸਕਣ ਜਾਂ ਉਹਨਾਂ ਨੂੰ ਫੋਨ ਕਰਾ ਦੇਣ ਕਿ ਹਾਂ ਸਾਡੇ ਕੋਲ ਹੈ। ਲੇਕਿਨ ਐਸੇ ਦਾ ਘੱਟ ਹੀ ਮਾਹੌਲ ਦੇਖਣ ਨੂੰ ਮਿਲਦਾ, ਕਿਉਂਕਿ ਅੱਠ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਕੁੜੀ ਦਾ ਕੋਈ ਸੰਪਰਕ ਪਰਿਵਾਰ ਨਾਲ ਨਹੀਂ ਹੋ ਪਾਇਆ ਵਾ। ਲੇਕਿਨ ਗੱਲ ਕਰਦੇ ਹਾਂ ਜ਼ੀਰਕਪੁਰ ਦੇ ਐਸਐਚਓ ਦੇ ਨਾਲ, ਉਹਨਾਂ ਦਾ ਕੀ ਬਿਆਨ ਹੈ। ਸਤਿ ਸ਼੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana ਜ਼ਿਲ੍ਹੇ ਤੋਂ, Ludhiana Live ਤੋਂ ਪੱਤਰਕਾਰ। ਇੱਕ ਛੋਟੀ ਜਿਹੀ ਇਨਫੋਰਮੇਸ਼ਨ ਲੈਣੀ ਸਰ, ਇੱਕ ਕੁੜੀ ਸੀਗੀ ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ, ਹਾਂਜੀ।
ਹਾਂਜੀ ਹਾਂਜੀ ਸਰ, ਕੁਛ ਆਇਡੈਂਟੀਫਾਈ ਹੋ ਪਾਇਆ ਉਸ ਦਾ, ਲੜਕੀ ਦਾ?
ਹਜੇ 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 ਨਹੀਂ ਬ੍ਰਦਰ, ਹਜੇ ਪਤਾ ਨਹੀਂ ਲੱਗਿਆ ਹੈਗਾ ਜੀ।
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 ਮੈਂ ਅ, ਅਸੀਂ ਆਹ ਵੀ ਚਾਹੁੰਦੇ ਕਿ ਪਰਿਵਾਰ ਲਗਾਤਾਰ ਮੀਡੀਆ ਕੋਲ ਆ ਰਿਹਾ ਤੇ ਤੁਸੀਂ ਲੁਧਿਆਣੇ ਤੋਂ ਹੀ ਗਏ ਹੋਏ ਹੋ, ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜਲਦ ਵਿਚਾਰੇ ਪਰਿਵਾਰ ਨੂੰ ਵੀ ਕੋਈ ਇਨਸਾਫ ਮਿਲ ਜਾਵੇ।
ਅਸੀਂ ਵੀ ਇਹੀ ਚਾਹੁੰਦੇ ਹਾਂ ਬ੍ਰਦਰ ਕਿ ਵੀ ਲੋਕੇਟ ਹੋ ਜਾਣ ਛੇਤੀ ਛੇਤੀ, ਲੇਕਿਨ ਹਜੇ ਤੱਕ ਉਹਨਾਂ ਦਾ ਕੁਝ ਪਤਾ ਨਹੀਂ ਲੱਗਿਆ ਜੀ।
ਲੇਕਿਨ ਇਹਨਾਂ ਕੋਲ ਡਿਟੇਲ ਟੂਲ ਹੈ, ਜੋ ਇਹਨਾਂ ਜੋ ਆਰੋਪ ਲਗਾ ਰਹੇ ਨੇ ਜਿਸ ਬੰਦਿਆਂ ਦੇ ਉੱਤੇ, ਕਿ ਜੋ ਵੀਡੀਓ ਇਹਨਾਂ ਕੋਲ ਹੈਗੀ ਸਰ, ਉਸ ਬਿਹਾਫ ਤੇ ਕੁਝ ਹੋ ਸਕਦਾ?
ਬਿਲਕੁਲ ਜੀ, ਮੇਰੇ ਨਾਲ ਸ਼ੇਅਰ ਕਰ ਦੇਣ ਡਿਟੇਲਸ ਜੀ, ਮਿਲ ਲੈਣ ਮੈਨੂੰ ਜਦੋਂ ਮਰਜ਼ੀ, I am available round the clock.
ਅੱਛਾ, ਤੁਹਾਡੇ ਨਾਲ ਮਿਲੇ ਨਹੀਂ ਹਜੇ, ਰਾਬਤਾ ਕਾਇਮ ਨਹੀਂ ਹੋਇਆ ਤੁਹਾਡੇ ਨਾਲ?
ਹਾਂਜੀ, ਐਨੀ ਟਾਈਮ they can come. ਇੱਕ ਵਾਰ ਫੋਨ 'ਤੇ ਗੱਲ ਹੋਈ ਹੈ, ਲੇਕਿਨ ਜੇ ਮੈਨੂੰ ਮਿਲ ਲੈਣ, ਮੈਨੂੰ ਸਾਰੀ ਡਿਟੇਲ ਸ਼ੇਅਰ ਕਰ ਲੈਣ ਤਾਂ will do it ਜੀ।
ਚਲੋ, ਅਸੀਂ ਵੀ ਆਸ ਕਰਦੇ ਹਾਂ ਸਰ ਕਿ ਸਾਡੇ ਕਾਬਲ ਅਫਸਰ ਨੇ ਜਲਦ ਇਹਨਾਂ ਦੀ ਲੜਕੀ ਜੋ ਵੀ ਜਿੱਥੇ ਵੀ ਹੈਗੀ ਹੈ, ਜੋ ਵੀ ਦ- ਅ, ਸੱਚਾਈ ਦੱਸਣਗੇ।
ਐਬਸੋਲੂਟਲੀ ਜੀ।
Thank you sir, ਬਹੁਤ ਬਹੁਤ ਸ਼ੁਕਰੀਆ।